ਮੇਰੇ ਵੀਰੋ, ਜਿਸ ਗੱਭਰੂ ਦਾ ਇੰਤਜ਼ਾਰ ਸੀਗਾ ਕਿ ਸੱਟ ਤੋਂ ਬਾਅਦ ਕਦੋਂ ਗਰਾਊਂਡਾਂ ਚ ਆਊ, ਢੰਡੋਰੀ ਵਾਲਾ pardeep tufan ਗਰਾਊਂਡ ਚ ਆ ਗਿਆ। ਜਿਹੜੇ ਜਿਹੜੇ ਪਿਆਰ ਕਰਦੇ ਆ, ਤਾੜੀ।
ਜ਼ੋਰਦਾਰ ਮੁੰਡੇ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਛਿੜੀ। ਅੱਜ ਤੋਂ ਕਈ ਸਾਲ ਪਹਿਲਾਂ ਇਹ ਮੁੰਡੇ ਨੇ ਘਨੁੜਕੀ ਦੇ ਕੱਪ ਤੇ ਬਹੁਤ ਤਕੜੀਆਂ ਕੌਡੀਆਂ ਪਾਈਆਂ, ਤਾਂ ਮੇਰੇ ਮੂੰਹੋਂ ਨਿਕਲਿਆ ਕਿ ਮੁੰਡਾ ਤੂਫਾਨ ਬਣ ਕੇ ਆਇਆ, ਤਾਂ ਇਹਦਾ ਨਾਂ ਉਸ ਦਿਨ ਤੋਂ ਤੂਫਾਨ pardeep tufan ਪੱਕਿਆ। ਤੇ ਫਿਰ ਕੁਝ ਸਮਾਂ ਪਹਿਲਾਂ ਇਸ ਨੌਜਵਾਨ ਦਾ ਸੰਗਰੂਰ ਦੇ ਲਾਗੇ ਐਕਸੀਡੈਂਟ ਹੋ ਗਿਆ, ਸੱਟਾਂ ਵੱਜੀਆਂ ਕਾਫੀ। ਐਨ ਆਰ I ਭਰਾਵਾਂ ਨੇ, ਦਰਸ਼ਕਾਂ ਨੇ ਮਦਦ ਦਾ ਭੇਜੀ ਤੇ ਗੁਰੂ ਘਰਾਂ ਚ ਅਰਦਾਸਾਂ ਵੀ ਕਰਵਾਈਆਂ ਕਿ ਆਹ ਮੁੰਡਾ ਦੁਬਾਰਾ ਠੀਕ ਹੋ ਕੇ ਗਰਾਊਂਡਾਂ ਦੇ ਵਿੱਚ ਆਵੇ। ਤੁਹਾਡੀਆਂ ਅਰਦਾਸਾਂ, ਤੁਹਾਡੀ ਮਦਦ, ਤੁਹਾਡੀ ਹੱਲਾਸ਼ੇਰੀ ਆਹ ਮੁੰਡੇ ਨੂੰ ਗਰਾਊਂਡਾਂ 'ਚ ਲੈ ਆਈ। ਤਾੜੀ ਮਾਰ ਦੋ, pardeep tufan ਉਹ ਦੁਬਾਰਾ ਫੇਰ ਗਰਾਊਂਡਾਂ 'ਚ ਆ ਗਿਆ।
ਤੇ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਆ ਦਰਸ਼ਕ ਵੀਰੋ ਕਿ pardeep ਨੂੰ ਜਦੋਂ ਜਲੰਧਰ ਦੇ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ, ਡਾਕਟਰਾਂ ਨੇ ਸਾਰਾ ਚੈੱਕਅਪ ਕੀਤਾ, ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਇਹ ਮੁੰਡਾ ਹੁਣ ਆਪਣੇ ਪੈਰਾਂ ਤੇ ਨਹੀਂ ਚੱਲ ਸਕੇਗਾ, ਹੁਣ ਇਹ ਮੁੰਡਾ ਖੇਡਣਾ ਤਾਂ ਦੂਰ, ਆਪਣੇ ਪੈਰਾਂ ਤੇ ਚੱਲ ਵੀ ਨਹੀਂ ਸਕੇਗਾ, ਕਿਉਂਕਿ ਹੱਡੀ ਇਸ ਪੈਰ ਦੀ ਐਨੀ ਜ਼ਿਆਦਾ ਟੁੱਟ ਚੁੱਕੀ ਸੀ। ਪਰ ਦਰਸ਼ਕ ਵੀਰਿਓ, ਇਹ ਤੁਹਾਡੀਆਂ ਦੁਆਵਾਂ, ਸਿਆਣੇ ਕਹਿੰਦਾ ਵੀ ਲੋਕਾਂ 'ਚ ਰੱਬ ਵਸਦਾ, ਜੇ ਸੱਚੇ ਮਨ ਦੇ ਨਾਲ ਕਿਸੇ ਦੇ ਮੂੰਹੋਂ ਦੁਆ ਨਿਕਲ ਜਾਵੇ ਕਿਸੇ ਲਈ, ਉਹ ਆਲੀ ਨਹੀਂ ਜਾਂਦੀ। ਪਰ ਇਹਦੇ ਲਈ ਤਾਂ ਕਰੋੜਾਂ ਦੁਆਵਾਂ ਹੋਈਆਂ ਆ, ਤੁਹਾਡੀਆਂ ਦੁਆਵਾਂ ਨੇ pardeep ਨੂੰ ਫੇਰ ਗਰਾਊਂਡਾਂ 'ਚ ਲਿਆਂਦਾ। ਤਾੜੀ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ।
ਦੁਆਵਾਂ ਨੇ ਬੱਬਰ ਸ਼ੇਰ ਨੂੰ ਫੇਰ ਗਰਾਊਂਡਾਂ 'ਚ ਲੈ ਆਂਦਾ। ਇੱਥੋਂ ਪਤਾ ਲੱਗਦਾ ਕਿ ਤੁਹਾਡੇ ਵਿੱਚ ਰੱਬ ਵਸਦਾ ਓਏ ਦਰਸ਼ਕ ਵੀਰਿਓ, ਤੁਹਾਡੇ ਵਿੱਚ ਬਾਬਾ ਨਾਨਕ ਜੀ ਵਸਦੇ ਐ।
ਇਹ ਬਾਕੀ ਨਾਨਕ ਦੀ ਸੋਚ ਹੈ ਸੰਧੂਆ ਸਾਡਾ। ਰੱਬ ਨੇ ਕਬੱਡੀ ਦਾ ਦਰਸ਼ਕ ਖੜੇ ਆ ਜਿਹੜੇ, ਰੱਬ ਨੇ ਸਾਡਾ।
ਸਾਡੇ
ਹਾਂਜੀ, ਅਸੀਂ ਆ ਟੀਮਾਂ ਲਾਈਨ ਅਪ ਕਰ ਲੋ। ਗੁਰਦੀਪ ਸਿੰਘ ਜੀ ਬੈਲਜੀਅਮ ਵਾਲੇ, ਪੁੱਤਰ ਸਰਦਾਰ ਇਕਜੋਗ ਸਿੰਘ ਜੀ ਬੈਲਜੀਅਮ ਵਾਲੇ, ਜਿਨ੍ਹਾਂ ਵੱਲੋਂ ਕਲੱਬ ਦੇ ਲਈ ਇਕਵੰਜਾ ਹਜ਼ਾਰ।